ਮੈਂ ਇਹਨੂੰ ਆਖਿਆ ਵੀ ਹੈਗਾ ਸੀਗਾ ਵੀ ਪਿੰਡ 'ਚ ਵਿਆਹ ਨਾ ਹੀ ਕਰੀਏ। ਇਹ ਆਂਦੀ ਮੈਂ ਪਿੰਡ 'ਚ ਵਿਆਹ ਕਰਨਾ ਵਾ ਮੰਮਾ, ਮੈਨੂੰ ਉਹ ਮੁੰਡਾ ਪਸੰਦ ਆ। ਇਹਨੇ ਇੱਕ ਨਹੀਂ ਮੰਨੀ, ਇਹਨੇ ਆਪਣੀ ਮਰਜ਼ੀ ਕੀਤੀ ਹੈ। ਚੱਲ ਜੋ ਵੀ ਕੀਤਾ ਵਾ ਠੀਕ ਕੀਤਾ ਵਾ ਇਹਨਾਂ ਨੇ, ਆਪਣੇ ਘਰ ਹੁਣ ਰਾਜੀ ਰਹਿਣ, ਸੁਖੀ ਰਹਿਣ, ਸਾਨੂੰ ਇਹੋ ਚਾਹੀਦਾ।
ਮੰਮੀ ਨੇ ਤੇ ਮੈਨੂੰ ਵੈਸੇ ਸਿਖਾਏ ਆ ਕਿੰਨੀ ਵਾਰ ਗੋਹਾ ਬਣਾ ਅ, ਪੱਥਣਾ, ਮੈਨੂੰ ਆਂਦਾ ਨਹੀਂ ਹੈ। ਉਹ ਪਤਾ ਨਹੀਂ ਵੱਡੀਆਂ ਵੱਡੀਆਂ ਪਾਥੀਆਂ ਜਿਹੀਆਂ ਕਿੱਦਾਂ। ਚੱਲ ਕੋਈ ਨਹੀਂ, ਜਿੱਦਾਂ ਸਿਖਾਇਆ ਕਰ ਹੀ ਲੈਣੀ। ਹੁਣ ਮੰਮੀ ਨੇ ਤੇ ਕਿਹਾ ਹੈ ਤੇ ਕਰਨਾ ਤੇ ਪੈਣਾ ਹੀ ਹੈ।
ਕੋਈ ਨੀ ਹਾਲ ਇੱਥੇ ਬੁੜੀਆਂ ਦਾ, ਦੁਪਹਿਰੇ ਵੀ ਲੱਗੀਆਂ ਰਹਿੰਦੀਆਂ ਵਾ ਕੰਮ ਨੂੰ, ਕਿਤੇ ਇਹਨਾਂ ਨੂੰ ਕਿਤੇ ਚੈਨ ਹੀ ਨਹੀਂ ਆਉਂਦਾ ਕਿਤੇ ਵੀ ਦੁਪਹਿਰੇ ਕਿਤੇ ਰਮਾਨ ਕਰ ਲਈਏ।
ਮੰਮੀ ਤੁਸੀਂ?
ਹੈਂ ਦੀਪ, ਤੂੰ ਬਾਹਰ ਕੀ ਕਰਨ ਰਹੀ ਆ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਤੇ ਤੂੰ ਕੀ ਗੋਹਾ ਪੱਥਣ ਡਈ ਸਾਂ?
ਆ ਮੰਮੀ, ਥੋੜਾ ਜਿਹਾ ਪਾਥੀਆਂ ਬਣਾਉਣੀ ਸੀ।
ਤੇ ਤੈਨੂੰ ਮੈਂ ਗੋਹਾ ਪੱਥਣ ਵਾਸਤੇ ਇੱਥੇ ਵਿਆਹਿਆ ਵਾ?
ਉਹ ਮੰਮੀ, ਤੁਸੀਂ ਤੇ ਮੈਨੂੰ ਕਿਹਾ ਸੀ ਕਿ ਚਲੋ ਵਿਆਹ ਤੇ ਮੈਂ ਚਲੋ ਆਪੇ ਹੀ ਕਰਾਇਆ ਏ।
ਹੂੰ ਉਦੋਂ ਮੈਂ ਕਿਹਾ ਨਹੀਂ ਮੈਂ ਪਿੰਡ ਪਿੰਡ 'ਚ ਨਹੀਂ ਕਰਾਉਣਾ, ਤੂੰ ਆਪਣੀ ਮਰਜ਼ੀ ਕੀਤੀ ਆ। ਮੈਂ ਤਾਂ ਬੜੇ ਲਾਡਾਂ ਨਾਲ ਧੀ ਪਾਲੀ ਹੈਗੀ, ਪਰ ਇਹਨੇ ਕੀ ਕਰ ਦਿੱਤਾ, ਇਹਨਾਂ ਨੇ ਇੱਥੇ ਕਰ ਛੱਡਿਆ ਵਾ। ਇਹਦੀ ਸੱਸ ਦੇ ਨਾਲ ਮੈਂ ਗੱਲ ਕਰਕੇ ਜਾਨੀ ਅੱਜ।